ਅਣਮਨੁੱਖੀ ਤਸ਼ੱਦਦ ਜਿਹੜੇ ਆ, ਉਹ ਕਾਲੀ ਕਮਿਊਨਿਟੀ, ਜਿਨ੍ਹਾਂ ਨੂੰ ਬਲੈਕ ਕਿਹਾ ਜਾਂਦਾ, ਉਹਨਾਂ ਤੇ ਹੁੰਦੇ ਰਹੇ ਆ। ਜਿੱਥੇ ਰੋਜ਼ਾ ਪਾਰਕਸ ਨਾਂ ਦੀ ਇੱਕ ਬਲੈਕ ਔਰਤ ਨੇ ਜਿਹੜਾ ਇਤਿਹਾਸ ਹੀ ਬਦਲ ਦਿੱਤਾ। ਹਰ ਰੋਜ਼ ਦੀ ਤਰ੍ਹਾਂ ਰੋਜ਼ਾ ਕੰਮ ਤੋਂ ਥੱਕੀ ਟੁੱਟੀ ਬੱਸ ਦੀ ਮੂਹਰਲੀ ਤਾਕੀਓਂ ਚੜ੍ਹ ਕੇ ਗੋਰਿਆਂ ਲਈ ਸਭ ਰਾਖਵੀਆਂ ਸੀਟਾਂ ਛੱਡ ਕੇ ਅਖੀਰਲੀ ਕਾਲਿਆਂ ਵਾਲੀਆਂ ਸੀਟਾਂ ਤੇ ਬਹਿ ਗਈ। ਜਦੋਂ ਗੋਰੇ ਤੇ ਕਾਲੇ ਕਦੇ ਇਕੱਠੇ ਨਹੀਂ ਸੀ ਬੈਠ ਸਕਦੇ, ਇਕੱਠੇ ਘਰ ਨਹੀਂ ਸੀ ਲੈ ਸਕਦੇ, ਇਕੱਠੇ ਖਾ ਨਹੀਂ ਸੀ ਸਕਦੇ। ਡਰਾਈਵਰ ਨੇ ਪੁਲਿਸ ਬੁਲਾਈ ਤੇ ਉਹਨੂੰ ਗ੍ਰਿਫਤਾਰ ਕਰ ਲਿਆ। ਉਹਦੀ ਗ੍ਰਿਫਤਾਰੀ ਦੀ ਗੱਲ ਅੱਗ ਵਾਂਗ ਚਾਰੇ ਪਾਸੇ ਫੈਲ ਗਈ। ਅਮਰੀਕਾ ਦੇ ਇਤਿਹਾਸ ਦੇ ਉੱਤੇ ਨਜ਼ਰ ਮਾਰੀਏ ਤੇ ਸਾਨੂੰ ਪਤਾ ਲੱਗਦਾ ਹੈ ਕਿ ਉੱਥੇ ਕਿਸ ਤਰ੍ਹਾਂ ਦੇ ਅਣਮਨੁੱਖੀ ਤਸ਼ੱਦਦ ਜਿਹੜੇ ਆ, ਉਹ ਕਾਲੀ ਕਮਿਊਨਿਟੀ, ਜਿਨ੍ਹਾਂ ਨੂੰ ਬਲੈਕ ਕਿਹਾ ਜਾਂਦਾ, ਉਹਨਾਂ ਤੇ ਹੁੰਦੇ ਰਹੇ ਆ। ਤੇ ਜਿਹੜਾ ਕਾਲਿਆਂ ਨੇ ਇਨਕਲਾਬ ਉੱਥੇ ਕੀਤਾ, ਉਹਦੀ ਦਾਸਤਾਨ ਕੀ ਹੈ, ਉਹਦੇ ਬਾਰੇ ਇੱਕ ਨਿੱਕੀ ਜਿਹੀ ਕਹਾਣੀ ਤੁਹਾਡੇ ਨਾਲ ਅੱਜ ਦੇ ਅਸੀਂ ਤੀਸਰੀ ਅੱਖ ਪ੍ਰੋਗਰਾਮ ਵਿੱਚ ਸ਼ਾਮਲ ਕਰ ਰਹੇ ਹਾਂ, ਜਿੱਥੇ ਰੋਜ਼ਾ ਪਾਰਕਸ ਨਾਂ ਦੀ ਇੱਕ ਬਲੈਕ ਔਰਤ ਨੇ ਜਿਹੜਾ ਇਤਿਹਾਸ ਹੀ ਬਦਲ ਦਿੱਤਾ ਤੇ ਅਮਰੀਕਾ ਦੇ ਇਸ ਕਾਲੇ ਇਨਕਲਾਬ ਦੀ ਦਾਸਤਾਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਹਰ ਰੋਜ਼ ਦੀ ਤਰ੍ਹਾਂ ਰੋਜ਼ਾ ਕੰਮ ਤੋਂ ਥੱਕੀ ਟੁੱਟੀ ਬੱਸ ਦੀ ਮੂਹਰਲੀ ਤਾਕੀਓਂ ਚੜ੍ਹ ਕੇ ਗੋਰਿਆਂ ਲਈ ਸਭ ਰਾਖਵੀਆਂ ਸੀਟਾਂ ਛੱਡ ਕੇ ਅਖੀਰਲੀ ਕਾਲਿਆਂ ਵਾਲੀਆਂ ਸੀਟਾਂ ਤੇ ਬਹਿ ਗਈ। ਅਮਰੀਕਾ ਦਾ ਉਹ ਸਮਾਂ ਸੀ ਜਦੋਂ ਗੋਰੇ ਤੇ ਕਾਲੇ ਕਦੇ ਇਕੱਠੇ ਨਹੀਂ ਸੀ ਬੈਠ ਸਕਦੇ, ਇਕੱਠੇ ਘਰ ਨਹੀਂ ਸੀ ਲੈ ਸਕਦੇ, ਇਕੱਠੇ ਖਾ ਨਹੀਂ ਸੀ ਸਕਦੇ ਤੇ ਹੋਰ ਵੀ ਬੜਾ ਕੁਝ। ਕਾਲਿਆਂ ਨੂੰ ਗੁਲਾਮੀ ਤੋਂ ਮੁਕਤੀ ਮਿਲੇ ਨੂੰ 100 ਸਾਲ ਹੋ ਗਿਆ ਸੀ, ਪਰ ਰੋਜ਼ ਦੀ ਜ਼ਿੰਦਗੀ 'ਚ ਗੁਲਾਮੀ ਬਰਕਰਾਰ ਹੀ ਸੀ। ਇਸ ਲਈ ਬੱਸ 'ਚ ਕਾਲੇ ਲੋਕਾਂ ਨੂੰ ਸੀਟ ਬੱਸ ਦੇ ਬਿਲਕੁਲ ਪਿਛਲੇ ਪਾਸੇ ਜਾ ਕੇ ਮਿਲਦੀ ਸੀ ਤੇ ਜੇ ਕਿਸੇ ਗੋਰੇ ਨੂੰ ਅੱਗੇ ਸੀਟ ਨਾ ਮਿਲੇ ਤਾਂ ਫਿਰ ਉਸ ਲਈ ਉਸ ਨੂੰ ਪਿਛਲੀ ਸੀਟ ਛੱਡਣੀ ਪੈਂਦੀ ਸੀ। ਉਸ ਦਿਨ ਰੋਜ਼ਾ ਬੇਹੱਦ ਥੱਕੀ ਹੋਈ ਸੀ। ਇੱਕ ਗੋਰਾ ਆਇਆ ਤੇ ਉਸ ਨੂੰ ਸੀਟ ਛੱਡਣ ਲਈ ਕਿਹਾ ਤੇ ਉਸ ਨੇ ਸੀਟ ਤੋਂ ਹੋਰ ਪਿੱਛੇ ਹੋਣ ਲਈ ਕਿਹਾ। ਨਿਯਮ ਮੁਤਾਬਕ ਸੀਟ ਛੱਡਣੀ ਬਣਦੀ ਸੀ, ਪਰ ਉਸ ਦਿਨ ਅਚਾਨਕ ਪਤਾ ਨਹੀਂ ਕੀ ਖਿਆਲ ਆਇਆ ਕਿ ਰੋਜ਼ਾ ਨੇ ਸੀਟ ਛੱਡਣ ਤੋਂ ਨਾਂਹ ਕਰ ਦਿੱਤੀ। ਗੋਰੇ ਉਹਦੀ ਹਮਾਕਤ ਵੇਖ ਕੇ ਦੰਗ ਰਹਿ ਗਏ। ਡਰਾਈਵਰ ਖੁਦ ਆਇਆ ਤੇ ਉਹਨੂੰ ਸੀਟ ਛੱਡਣ ਲਈ ਕਿਹਾ, ਪਰ ਉਸਨੇ ਨਾ ਛੱਡੀ। ਪੂਰੀ ਬੱਸ ਦੇ ਗੋਰੇ ਉਹਨੂੰ ਬੁਰਾ ਭਲਾ ਆਖਣ ਲੱਗ ਪਏ, ਪਰ ਉਹਨੇ ਫਿਰ ਵੀ ਸੀਟ ਨਾ ਛੱਡੀ। ਪਰ ਉਹਦੇ ਅੰਦਰ ਦਾ ਡਰ ਖਤਮ ਸੀ। ਪਹਿਲੇ ਇਨਕਾਰ ਮਗਰੋਂ ਹੀ ਉਹਨੇ ਉਹ ਡਰ ਖਤਮ ਕਰ ਲਿਆ ਸੀ। ਡਰਾਈਵਰ ਨੇ ਪੁਲਿਸ ਬੁਲਾਈ ਤੇ ਉਹਨੂੰ ਗ੍ਰਿਫਤਾਰ ਕਰ ਲਿਆ। ਉਹਦੀ ਗ੍ਰਿਫਤਾਰੀ ਦੀ ਗੱਲ ਅੱਗ ਵਾਂਗ ਚਾਰੇ ਪਾਸੇ ਫੈਲ ਗਈ। ਸ਼ਾਮ ਤੱਕ ਭਾਵੇਂ ਉਹਨੂੰ ਜ਼ਮਾਨਤ ਵੀ ਮਿਲ ਗਈ, ਪਰ ਕਾਲੇ ਲੋਕਾਂ ਲਈ ਜਿਵੇਂ ਇੱਕ ਨਵੀਂ ਚੋਟ ਸੀ। ਉਹਨਾਂ ਨੇ ਉਸ ਦਿਨ ਤੋਂ ਇਸ ਭੇਦ ਭਾਵ ਭਰੇ ਕਾਨੂੰਨ ਦਾ ਬਾਈਕਾਟ ਕਰਨ ਦਾ ਫੈਸਲਾ ਕਰ ਲਿਆ। ਅਗਲੇ ਦਿਨ ਤੋਂ ਬੱਸਾਂ 'ਚ ਨਾ ਜਾਣ ਦੀ ਅਪੀਲ ਹੋਣੀ ਸ਼ੁਰੂ ਹੋ ਗਈ। ਕਿਸੇ ਵੀ ਕਾਲੇ ਨੇ ਬੱਸ ਦੀ ਵਰਤੋਂ ਨਾ ਕੀਤੀ। ਰੋਜ਼ਾ ਪਾਰਕਸ ਤੇ ਮੁਕੱਦਮਾ ਚੱਲਿਆ ਤੇ ਉਹਨੂੰ ਜੁਰਮਾਨਾ ਵੀ ਹੋਇਆ। ਕੇਸ ਉੱਪਰੀ ਅਦਾਲਤ ਵਿੱਚ ਵੀ ਚਲਾ ਗਿਆ, ਪਰ ਬੱਸਾਂ 'ਚ ਨਾ ਚੜ੍ਹਨ ਦਾ ਫੈਸਲਾ ਬਰਕਰਾਰ ਰਿਹਾ। ਬਹੁਤ ਬੱਸਾਂ ਬੇਕਾਰ ਹੋ ਗਈਆਂ ਤੇ ਇਹ ਹੜਤਾਲ 381 ਦਿਨ ਤੱਕ ਚੱਲਦੀ ਰਹੀ। ਅਖੀਰ ਸਰਕਾਰ ਨੂੰ ਉਹ ਕਾਨੂੰਨ ਬਦਲਣਾ ਪਿਆ ਜੋ ਬੱਸਾਂ ਵਿੱਚ ਗੋਰਿਆਂ ਤੇ ਕਾਲਿਆਂ ਨੂੰ ਅੱਡ-ਅੱਡ ਬਹਿਣ ਲਈ ਕਹਿੰਦਾ ਸੀ। ਇੰਜ ਪੱਖਪਾਤ ਦਾ ਪਹਿਲਾ ਕਾਨੂੰਨ ਰੱਦ ਹੋਇਆ। ਫਿਰ ਉਸ ਤੋਂ ਮਗਰੋਂ ਅੱਡ ਰਹਿਣ, ਖਾਣ ਪੀਣ ਤੇ ਹੋਰ ਵੀ ਕਿੰਨਾ ਕੁਝ ਹੌਲੀ-ਹੌਲੀ ਬਦਲ ਗਿਆ ਜਾਂ ਰੱਦ ਕਰਨਾ ਪਿਆ ਤੇ ਰੋਜ਼ਾ ਪਾਰਕਸ ਉਹਨਾਂ ਸਭ ਅੰਦੋਲਨਾਂ ਦੀ ਇੱਕ ਪ੍ਰਮੁੱਖ ਹਸਤੀ ਬਣ ਗਈ, ਜਿਨੇ ਅਮਰੀਕਾ ਵਿੱਚ ਇਸ ਭੇਦਭਾਵ ਨੂੰ ਖਤਮ ਕਰਨ ਲਈ ਅਹਿਮ ਭੂਮਿਕਾ ਨਿਭਾਈ। ਦੋਸਤੋ, ਡਰ ਨੂੰ ਜਿੱਤ ਕੇ ਹੀ ਬਰਾਬਰਤਾ ਤੇ ਤਰੱਕੀ ਹਾਸਲ ਹੋ ਸਕਦੀ ਹੈ। ਜੇ ਤੁਸੀਂ ਆਪਣੇ ਡਰ ਨੂੰ ਨਹੀਂ ਹਰਾ ਸਕਦੇ, ਕਿਸੇ ਹੋਰ ਨੂੰ ਹਰਾਉਣਾ ਮੁਮਕਿਨ ਹੀ ਨਹੀਂ। ਜੋ ਤੁਹਾਡੀ ਜ਼ਿੰਦਗੀ 'ਚ ਗਲਤ ਹੋ ਰਿਹਾ ਹੈ, ਉਸ ਦੇ ਅੱਗੇ ਆਵਾਜ਼ ਉਠਾ ਕੇ ਹੀ ਅੱਗੇ ਵਧਿਆ ਜਾ ਸਕਦਾ ਹੈ। ਜਦੋਂ ਤੱਕ ਆਵਾਜ਼ ਨਹੀਂ ਉੱਠੇਗੀ, ਕੋਈ ਤੁਹਾਡੀ ਨਹੀਂ ਸੁਣੇਗਾ, ਪਰ ਜੇਕਰ ਆਵਾਜ਼ ਉੱਠੇਗੀ ਤਾਂ ਤੁਹਾਡੇ ਮਨ ਦਾ ਉਹ ਡਰ ਆਪਣੇ ਆਪ ਖਤਮ ਹੋ ਜਾਏਗਾ। ਇਹ ਸੀ ਜੀ ਅੱਜ ਦਾ ਸਾਡਾ ਤੀਸਰੀ ਅੱਖ ਪ੍ਰੋਗਰਾਮ। ਧੰਨਵਾਦ, ਸਤਿ ਸ਼੍ਰੀ ਅਕਾਲ।